ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ Blog 'ਚ। ਬਾਈ ਆਹ ਬੈਠੇ ਆਪਣੇ ਸਾਰੇ ਕਬੂਤਰ ਤੇ ਮੌਸਮ ਹੋ ਗਿਆ ਬਾਈ ਠੰਡਾ ਤੇ ਇੱਧਰ ਆਪਾਂ ਵੀ ਲਾ ਦਿੱਤਾ, ਇੱਧਰ ਪੱਲੜ ਲਾ ਦਿੱਤਾ ਬਾਈ ਸੈਟਅਪ ਤੇ। ਤੇ ਇੱਕ ਬਾਈ ਆਹ ਬਣਾਈ ਆਪਾਂ ਜਗ੍ਹਾ ਦਾਣੇ ਪਾਉਣ ਨੂੰ ਮੁਰਗੀਆਂ ਦੇ। ਜਦੋਂ ਬਾਈ ਆਪਾਂ ਥੱਲੇ ਦਾਣੇ ਪਾਉਂਦੇ ਸੀਗੇ ਤਾਂ ਮੁਰਗੀਆਂ ਅੱਧੇ ਦਾਣੇ ਦਾ ਬਾਈ ਮਿੱਟੀ 'ਚ ਮਿਲੇ ਮੁਲ ਜਾਂਦੇ ਸੀਗੇ, ਤਾਂ ਕਰਕੇ ਬਾਈ ਇਹ ਜਗ੍ਹਾ ਬਣਾਈ ਆ। ਹੁਣ ਦਾਣੇ ਇਹ 'ਚ ਪਾਇਆ ਕਰਾਂਗੇ ਮੁਰਗੀਆਂ ਨੂੰ ਮਿੱਤਰੋ। ਤੇ ਬਾਕੀ ਸਾਡੇ ਕਬੂਤਰ ਆ ਬੈਠੇ ਆ ਕੁਝ, ਜਾਣਦੇ ਆ ਤੁਸੀਂ ਸਾਰੇ। ਬਾਈ ਆਪਣੇ ਆਹ ਕਬੂਤਰਾਂ ਦੇ ਵੀ ਬੱਚੇ ਕੱਢੇ ਹੋ ਆ ਤੇ ਆਹ ਵੀ ਬਾਈ ਰੱਤੇ ਬੱਚੇ ਕੱਢੇ ਹੋ ਆ ਦੋ ਕਬੂਤਰੀ ਨੇ। ਤੇ ਬਾਈ ਇੱਧਰ ਉੱਪਰ ਵੀ ਬੱਚੇ ਨਿਕਲੇ ਹੋ ਆ। ਤੇ ਪਹਿਲਾਂ ਮਿੱਤਰੋ ਆਪਾਂ ਮੁਰਗੀਆਂ ਨੂੰ ਬਾਹਰ ਕੱਢ ਦਿੰਨੇ ਆ। ਮੁਰਗੀਆਂ ਨੂੰ ਬਾਹਰ ਕੱਢ ਕੇ ਫਿਰ ਆਪਾਂ ਸੈਟਅਪ ਦੀ ਸਫਾਈ ਕਰਦੇ ਆ। ਬਹੁਤ ਦਿਨ ਹੋ ਗਿਆ ਬਾਈ ਸੈਟਅਪ ਦੀ ਸਫਾਈ ਵੀ ਨਹੀਂ ਕਰ ਹੋਈ, ਏਦੀ ਖਲਾਰਾ ਪਿਆ ਆ ਜਿੱਦਣ ਦਾ ਬਾਈ ਆਹ ਜਗ੍ਹਾ ਬਣਾਈ ਹੈ ਦਾਣੇ ਪਾਉਣ ਨੂੰ। ਇਹ 'ਚ ਬਾਈ ਇੱਦਾਂ ਦਾਣੇ ਪਾ ਕੇ ਸਾਰੇ ਹਨਾ ਲਾਈਨ ਦੇ ਵਿੱਚ ਸਾਰੀਆਂ ਮੁਰਗੀਆਂ ਤੇ ਕਬੂਤਰ ਖਾ ਲੈਂਦੇ ਆ। ਤੇ ਹੁਣ ਆਪਾਂ ਮੁਰਗੀਆਂ ਨੂੰ ਬਾਹਰ ਕੱਢ ਦਿੰਨੇ ਆ ਤੇ ਫਿਰ ਕਰਦੇ ਆ ਮਿੱਤਰੋ ਸੈਟਅਪ ਦੀ ਸਫਾਈ। ਲਓ ਮਿੱਤਰੋ, ਮੁਰਗੀਆਂ ਨੂੰ ਕੱਢ ਦਿੱਤਾ ਆਪਾਂ ਬਾਹਰ ਤੇ ਆਹ ਘੁੰਮੀ ਜਾਂਦੀਆਂ ਬਾਈ। ਇਹ ਵੀ ਕਾਫੀ ਦਿਨਾਂ ਬਾਅਦ ਛੱਡ ਹੋਈਆਂ ਅੱਜ। ਤੇ ਇੱਧਰ ਬਾਈ ਆਪਣੀਆਂ ਛੋਟੀਆਂ ਮੁਰਗੀਆਂ ਘੁੰਮੀ ਜਾਂਦੀਆਂ ਆ। ਜਦ ਤੇ ਬਾਈ ਮੁਰਗੀਆਂ ਘੁੰਮ ਲੈਣ ਤੇ ਆਪਾਂ ਚੱਲਦੇ ਆ ਸੈਟਅਪ ਦੇ ਅੰਦਰ। ਸੈਟਅਪ ਦੇ ਅੰਦਰ ਬਾਈ ਇੱਕ ਹੋਰ ਚੀਜ਼ ਦੇਖੀ ਮੈਂ ਅੱਜ ਜਾ ਕੇ। ਤੇ ਬਾਈ ਆਪਣਾ ਇੱਕ ਕਬੂਤਰ ਸੀਗਾ ਛੋਟਾ ਜਿਹਾ, ਤੇ ਬਾਈ ਉਹ ਆਹ ਪਿਆ ਮਰਿਆ ਆ। ਪਤਾ ਨਹੀਂ ਮੁਰਗੀਆਂ ਨੇ ਮਾਰ ਦਿੱਤਾ ਜਾਂ ਫਿਰ ਬਾਈ ਇੱਧਰ ਉੱਪਰੋਂ ਡਿੱਗਿਆ, ਪਤਾ ਨਹੀਂ ਬਾਈ, ਰੱਬ ਜਾਣੇ ਹੁਣ। ਤੇ ਮੈਂ ਤਾਂ ਮਰਿਆ ਦੇਖਿਆ, ਹੁਣ ਚੱਕਦੇ ਆ ਬਾਈ ਇਹਨੂੰ, ਬਹੁਤ ਮਾੜਾ ਹੋਇਆ। ਤੇ ਇੱਧਰ ਬਾਈ ਬਾਕੀ ਆਪਣੇ ਸਾਰੇ ਕਬੂਤਰ ਬੈਠੇ ਆ, ਕਰੋ ਚੈੱਕ। ਮੌਸਮ ਥੋੜਾ ਠੰਡਾ ਹੋ ਗਿਆ ਕਰਕੇ ਬਾਈ ਕਬੂਤਰ ਠੰਡ ਜਿਹੀ ਮੰਨਦੇ ਆ। ਤੇ ਕੋਈ ਨਹੀਂ ਬਾਈ, ਹੁਣ ਆਪ ਪਾਣੀ ਚੱਕ ਕੇ ਬਦਲਦੇ ਆ ਉਹਨਾਂ ਦਾ। ਤੇ ਮਿੱਤਰੋ ਰਾਤ ਨੂੰ ਪਾਣੀ ਹੁਣ ਰੱਖਣਾ ਬੰਦੇ ਕਰ ਦਿਓ ਤਕਰੀਬਨ। ਹੁਣ ਠਰਨ ਜੀ ਚੜ੍ਹਦੀ ਆ, ਨਿੱਘਾ ਪਾਣੀ ਕਬੂਤਰਾਂ ਨੂੰ, ਨਾਰਮਲ ਪਾਣੀ ਪਾਓ। ਤੇ ਕੁੱਕੜ ਦੇਈ ਜਾਂਦੇ ਆ ਬਾਈ ਆਪਣੇ ਸਾਰੇ ਬਾਂਗਾ ਬਾਹਰ। ਤੇ ਇੱਕ ਕਬੂਤਰ ਬਾਈ ਆਓ ਬੈਠਾ ਆ। ਬਾਕੀ ਕਬੂਤਰ ਮਿੱਤਰੋ ਆਪਾਂ ਸੇਲ ਕਰ ਦਿੱਤੇ ਸੀਗੇ। ਇੱਕ ਬਾਈ ਆਹ ਕਬੂਤਰ ਤੇ ਇੱਕ ਆਹ ਕਬੂਤਰ, ਦੋਨੇ ਸੇਲ ਨਹੀਂ ਹੋਏ ਬਾਈ। ਉਹਦੀ ਧੌਣ ਘੁੰਮਦੀ ਆ ਤੇ ਇਹਦਾ ਇੱਕ ਪੱਲਾ ਨਹੀਂ ਚੱਲਦਾ ਮਿੱਤਰੋ। ਇਹ ਆਪਾਂ ਕਿਸੇ ਵੀਰ ਨੂੰ ਫ੍ਰੀ 'ਚ ਦੇ ਦੇਵਾਂਗੇ ਜੇ ਕੋਈ ਸੱਜਣ ਮਿੱਤਰ ਨੇ ਲੈਣੇ ਹੋਏ। ਕੁੱਕੜ ਬਾਈ ਬਾਹਰ ਬਾਂਗਾ ਦੇਈ ਜਾਂਦਾ ਆ। ਜੇ ਕਿਸੇ ਵੀਰ ਨੇ ਲੈਣੇ ਹੋਏ ਮਿੱਤਰੋ ਦੱਸ ਦਿਓ, ਕਮੈਂਟ ਕਰ ਦਿਓ, ਆਪਾਂ ਫ੍ਰੀ ਦੇ ਦੇਣੇ ਆ ਦੋਨੇ ਕਬੂਤਰ। ਉਹਦੀ ਧੌਣ ਘੁੰਮਦੀ ਆ ਬਾਈ ਥੋੜੀ ਥੋੜੀ ਤੇ ਬਾਈ ਇਹਦਾ ਪੱਲਾ ਨਹੀਂ ਚੱਲਦਾ। ਉੱਦਾਂ ਦੋਨੇ ਕਬੂਤਰ ਠੀਕ ਆ, ਤੰਦਰੁਸਤ ਆ ਬਾਈ, ਕੋਈ ਬਿਮਾਰੀ ਨਹੀਂ ਹੈਗੀ। ਤੇ ਬਸ ਬਾਈ ਇਸ ਕੰਮਾਂ ਕਰਕੇ ਹੀ ਉਸ ਵੀਰ ਨੇ ਲਏ ਨਹੀਂ ਜਿਹਨੂੰ ਆਪਾਂ ਬਾਕੀ ਸੇਲ ਕੀਤੇ। ਚਲੋ ਕੋਈ ਨਹੀਂ। ਤੇ ਹੁਣ ਬਾਈ ਆਪਾਂ ਕਰਦੇ ਆ, ਹੁਣ ਮਿੱਤਰੋ ਆਪਾਂ ਕਰਦੇ ਆ ਸੈਟਅਪ ਦੀ ਸਫਾਈ। ਲਓ ਮਿੱਤਰੋ, ਸਫਾਈ ਆਪਾਂ ਕਰ ਦਿੱਤੀ ਸਾਰੇ ਸੈਟਅਪ ਦੀ। ਤੇ ਹੁਣ ਬਾਈ ਪਾਉਣੇ ਆ ਮੁਰਗੀਆਂ ਨੂੰ ਦਾਣੇ ਤੇ ਆਹ ਘੁੰਮੀ ਜਾਂਦੀਆਂ ਬਾਈ ਅੰਦਰ ਆਉਣ ਨੂੰ। ਤੇ ਉਧਰ ਬਾਈ ਦਾਣੇ ਪਾਉਣੇ ਆ ਆਪਾਂ ਜਿਹੜੀ ਅੱਜ ਨਵੀਂ ਬਣਾਈ ਹੈ ਟਰੇ। ਤੇ ਬਾਕੀ ਕਬੂਤਰ ਆਪਣੇ ਆ ਬੈਠੇ ਆ ਬਾਈ ਸਾਰੇ। ਤੇ ਇੱਕ ਵਾਰ ਬਾਈ ਤੁਹਾਨੂੰ ਬੱਚੇ ਦਿਖਾ ਦਿੰਦਾ ਮੈਂ ਨੇੜੇ ਤੋਂ ਕਬੂਤਰਾਂ ਦੇ।
ਦੋ ਬੱਚੇ ਬਾਈ ਆ ਬੈਠੇ ਇੱਧਰ, ਕਰੋ ਚੈੱਕ ਮਿੱਤਰੋ। ਤੇ ਬਾਈ ਦੋ ਬੱਚੇ ਆ ਬੈਠੇ ਆ ਰੱਤੇ, ਤੇ ਇੱਕ ਬੱਚਾ ਬਾਈ ਜਿਹੜਾ ਉੱਪਰ ਤੁਹਾਨੂੰ ਮੈਂ ਸਵੇਰੇ ਦੱਸਿਆ ਸੀ, ਉਹ ਬਾਈ ਉਹ ਨਾਲੀ 'ਚ ਡਿੱਗ ਕੇ ਮਰ ਗਿਆ। ਖਰੇ ਇਹਨਾਂ ਮੁਰਗੀਆਂ ਨੇ ਮਾਰਤਾ ਜਾਂ ਫਿਰ ਆਪ ਡਿੱਗ ਕੇ ਮਰ ਗਿਆ ਮਿੱਤਰੋ। ਤੇ ਬਾਕੀ ਬਾਈ ਆਹ ਕਬੂਤਰ ਬੈਠੇ ਆਪਣੇ ਕੁਝ, ਕਰੋ ਚੈੱਕ ਮਿੱਤਰੋ। ਤਿੰਨੇ ਕਬੂਤਰ ਵੇਖੋ ਬਾਈ, ਆਹ ਦੋ ਕਬੂਤਰ ਆ ਬਾਈ ਤੇ ਆਹ ਕੱਲੀ ਬੈਠੀ ਜਿਹੜੀ ਇਹ ਕਬੂਤਰੀ ਆ। ਚਲੋ ਬਾਈ ਹੁਣ ਪਾਉਣੇ ਇਹਨਾਂ ਨੂੰ ਦਾਣੇ, ਤੇ ਮੈਂ ਆਉਣਾ ਲੈ ਕੇ ਦਾਣੇ। ਜਦ ਤੇ ਬਈ ਇਹ ਘੁੰਮਦੀਆਂ ਅੰਦਰ, ਸਾਰੀਆਂ ਮੁਰਗੀਆਂ ਤਕਰੀਬਨ ਅੰਦਰ ਆ ਗਈਆਂ ਆ ਤੇ ਉਹ ਰਹਿ ਗਈਆਂ ਬਾਈ ਦੋ ਛੋਟੀਆਂ ਮੁਰਗੀਆਂ। ਚਲੋ ਬਾਈ, ਜਦ ਤੇ ਮੈਂ ਦਾਣੇ ਲੈ ਕੇ ਆਉਣਾ ਤੇ ਫਿਰ ਸਾਰੀਆਂ ਨੂੰ ਪਾਉਣੇ ਆ ਦਾਣੇ। ਲਓ ਵੀ ਮਿੱਤਰੋ, ਦਾਣੇ ਮੈਂ ਲੈ ਆਇਆ ਸੀ। ਦਾਣੇ ਬਾਈ ਆਹ ਪਏ ਆਪਣੇ, ਤੇ ਜਿਹੜੇ ਆਹ ਬਾਈ ਦਾਣੇ ਆ, ਇਹ ਕੱਲੀ ਕਣਕ ਕਬੂਤਰਾਂ ਨੂੰ ਪਾ ਦਿੰਦੇ ਆ ਇੱਧਰਲੇ ਪਾਸੇ। ਤੇ ਬਾਈ ਮੁਰਗੀਆਂ ਨੇ ਵੀ ਪਹਿਲਾਂ ਹੀ ਆ ਜਾਣਾ ਵਿੱਚ ਖਾਣ, ਪਰ ਕੋਈ ਨਹੀਂ, ਬਾਅਦ ਚੋਂ ਕਬੂਤਰ ਆ ਜਾਂਦੇ ਹੁੰਦੇ ਆ। ਤੇ ਜਿਹੜੇ ਆਹ ਦਾਣੇ ਆ ਬਾਈ, ਇਹ ਸਪੈਸ਼ਲ ਮੁਰਗੀਆਂ ਵਾਲੇ ਆ। ਇਹਨਾਂ ਦੇ ਵਿੱਚ ਬਾਈ ਬਹੁਤ ਚੀਜ਼ਾਂ ਰਲਾਈਆਂ ਆ ਬਰੀਕ। ਇਹਨਾਂ ਨੂੰ ਬਾਈ ਆਪਾਂ ਇੱਧਰ ਪਾ ਦਿੰਨੇ ਆ, ਜਿਹੜੀ ਟਰੇ ਬਣਾਈ ਓ ਆਪਾਂ। ਮੁਰਗੀਆਂ ਨੂੰ ਬਾਈ ਥੋੜ੍ਹਾ ਥੋੜ੍ਹਾ ਉੱਧਰ ਭੇਜ ਦਿੰਨੇ ਆ। ਇੱਧਰ ਕਬੂਤਰ ਖਾ ਲੂਗੇ, ਮੁਰਗੀਆਂ ਉੱਧਰ ਖਾ ਲੂਗੀਆਂ ਬਾਈ ਸਾਰੀਆਂ। ਤੇ ਲਓ ਬਾਈ, ਮੁਰਗੀਆਂ ਉੱਧਰ ਚਲ ਗਈਆਂ ਆਪਣੀਆਂ ਸਾਰੀਆਂ, ਆਹ ਦੇਖੋ ਬਾਈ। ਤੇ ਕਬੂਤਰ ਬਾਈ ਤਕਰੀਬਨ ਸਾਰੇ ਇੱਧਰ ਆ ਗਏ ਓ ਆ, ਤੇ ਕੁਝ ਕੁ ਕਬੂਤਰ ਬਾਈ ਆ ਆਉਂਦੇ ਆ ਉੜ ਕੇ ਦਾਣੇ ਖਾਣ। ਆਹ ਆ ਗਏ ਬਾਈ ਆਪਣੇ ਸਾਰੇ ਕਬੂਤਰ, ਤੇ ਇੱਧਰ ਬਾਈ ਮੁਰਗੀਆਂ ਖਾਈ ਜਾਂਦੀਆਂ। ਬਾਈ ਵਧੀਆ ਆ ਚੀਜ਼ ਇਹ ਬਣਾਈ ਜਿਹੜੀ ਆਪਾਂ। ਇੱਕ ਤਾਂ ਬਾਈ ਇਹਦੇ ਵਿੱਚ ਦਾਣੇ ਮਿੱਟੀ 'ਚ ਨਹੀਂ ਖਿੱਲਰਦੇ, ਉੱਪਰੋਂ ਜੇ ਬਰੀਕ ਦਾਣੇ, ਮੋਟੇ ਦਾਣੇ ਬਾਈ ਸਾਰੇ ਇਹਨਾਂ ਦੇ ਢਿੱਡ 'ਚ ਜਾਂਦੇ ਆ, ਕੋਈ ਦਾਣਾ ਖਰਾਬ ਨਹੀਂ ਹੁੰਦਾ। ਇਹ ਬਾਈ ਆਪਾਂ ਪਰਸੋਂ ਬਣਾਈ ਸੀਗੀ ਤੇ ਅੱਜ ਪਹਿਲੀ ਵਾਰ ਪਾਏ ਇਹ 'ਚ ਦਾਣੇ, ਤੇ ਬਾਈ ਵਧੀਆ ਆ, ਸਾਰੇ ਦਾਣੇ ਮੁਰਗੀਆਂ ਤੇ ਕਬੂਤਰ ਖਾਈ ਜਾਂਦੇ ਆ ਨਾ ਵਧੀਆ। ਤੇ ਬਾਕੀ ਬਾਈ Blog ਦੀ ਕਰਦੇ ਆ ਹੁਣ ਸਮਾਪਤੀ। ਵੀਡੀਓ ਨੂੰ ਕਰ ਦਿਓ ਲਾਈਕ, ਤੇ ਵਧੀਆ ਲੱਗਾ Blog ਤਾਂ ਬਾਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਬਾਈ ਅਗਲੇ Blog ਦੇ ਵਿੱਚ ਇਹਨਾਂ ਦੀ ਬਣਾ ਕੇ ਖੁਰਾਕ। ਜਦ ਤੱਕ ਲਈ ਧੰਨਵਾਦ ਜੀ।